ਸਾਰੇ ਯੂਟੀਊਬ ਵਾਲੇ ਵੀਰਾਂ ਨੂੰ ਤੇ ਗਰੁੱਪ ਵਾਲੇ ਮੈਂਬਰਾਂ ਨੂੰ, ਠੀਕ ਹੈ ਜੀ। ਤੇ ਜਿਹੜੀ ਹੁਣ ਗਰੁੱਪ ਦੇ ਵਿੱਚ ਮੈਂ ਪੋਸਟ ਪਾਈ ਹੈ, ਮੁੰਡੇ ਨੇ ਨੰਬਰ ਭੇਜਿਆ ਸੀਗਾ, ਠੀਕ ਹੈ ਜੀ। ਤੇ ਉਹ ਕਹਿੰਦੇ ਵੀ ਉੱਥੇ ਲੋੜ ਹੈ ਬੰਦਿਆਂ ਦੀ, ਇੱਕ ਬੰਦੇ ਦੀ ਲੋੜ ਹੈ, ਠੀਕ ਹੈ, ਬੰਦਿਆਂ ਦੀ ਨਹੀਂ, ਇੱਕ ਬੰਦੇ ਦੀ ਲੋੜ ਹੈ। ਬੰਦੇ ਕੋਲ ਸਜੋਰਨੋ ਹੋਵੇ, ਪੇਪਰਾਂ ਦਾ ਕਹਿਣ ਦਾ ਭਾਵ ਹੈ ਵੀ ਸਜੋਰਨੋ ਹੋਵੇ, ਠੀਕ ਹੈ ਜੀ। ਤੁਸੀਂ ਡਾਇਰੈਕਟ ਨੰਬਰ ਪਾ ਤਾ ਗਰੁੱਪ ਦੇ ਵਿੱਚ, ਉਹਨਾਂ ਨੂੰ ਕਾਲ ਕਰ ਲਿਓ, ਠੀਕ ਹੈ ਜੀ। ਇੱਕ ਹੁੰਦਾ ਮੰਨ ਲਓ ਬੰਦਾ ਆਪਾਂ ਨੂੰ ਜਾਣਦਾ, ਅਸੀਂ ਆਪ ਪਤਾ ਕਰਕੇ ਆਪਣੀ ਕਲੈਰੀਫਿਕੇਸ਼ਨ ਨਾਲ ਕਹਿ ਰਹੇ ਹਾਂ ਵੀ ਹਾਂਜੀ ਤੁਸੀਂ ਜਾਓ ਉੱਥੇ, ਠੀਕ ਹੈ। ਤੁਸੀਂ ਮੇਰਾ ਵੀਰ ਉਹਨੂੰ ਕਾਲ ਕਰ ਲਿਓ ਜੇ ਕਿਸੇ ਦੀ ਰਿਕੁਆਇਰਮੈਂਟ ਹੈਗੀ ਰੋਮਾ ਸਾਈਡ, ਠੀਕ ਹੈ ਜੀ। ਉਹ ਮੁੰਡੇ ਨੂੰ ਅੱਗੇ ਨੰਬਰ ਮਿਲਿਆ, ਉਹਨੇ ਮੇਰੇ ਨਾਲ ਸ਼ੇਅਰ ਕਰਤਾ, ਮੈਂ ਤੁਹਾਡੇ ਨਾਲ ਗਰੁੱਪ ਦੇ ਵਿੱਚ ਸ਼ੇਅਰ ਕਰਤਾ, ਠੀਕ ਹੈ ਜੀ। ਪਹਿਲੀ ਗੱਲ ਇਹ ਹੋ ਗਈ। ਪੈਸੇ ਦੀ ਗੱਲਬਾਤ ਕਰਕੇ ਜਾਇਓ ਜੇ ਕਿਸੇ ਦਾ ਬਣਦਾ ਹੋਇਆ, ਆਪਣੀ ਗੱਲ ਕਰਕੇ ਜਾਇਓ ਵੀ ਕਿੰਨੇ ਟਾਈਮ ਦਾ ਕੰਮ ਹੈ, ਕੀ ਕੰਮ ਹੈ, ਸਾਰੀ ਗੱਲਬਾਤ ਕਰ ਲਿਓ, ਠੀਕ ਹੈ। ਤੇ ਉਹ ਤੋਂ ਬਾਅਦ ਇੱਕ ਕੰਮ ਹੋਰ ਹੈ ਵੀਰ, ਉਹ ਕੰਮ ਨਹੀਂ ਹੈਗਾ, ਮਤਲਬ ਤੁਹਾਡੇ ਪ੍ਰਤੀ ਕੰਮ ਹੈ। ਜੇ ਕੋਈ ਆਪਣਾ ਵੀਰ ਰਿਮਨੀ ਸਾਈਡ ਰਹਿੰਦਾ ਹੋਵੇ, ਰਿਮਨੀ ਸਾਈਡ ਰਹਿੰਦਾ ਹੋਵੇ, ਉੱਥੇ ਮੈਨੂੰ ਲੱਗਦਾ ਸ਼ਾਇਦ ਇੱਕ ਵੀਰ ਨੂੰ ਕੰਮ ਮਿਲ ਰਿਹਾ ਜਾਂ ਕੋਈ ਉਹਦਾ ਮੈਨੂੰ ਮੈਸੇਜ ਆਇਆ ਸੀ, ਕਹਿੰਦਾ ਵੀ ਤੁਸੀਂ ਗਰੁੱਪ ਦੇ ਵਿੱਚ ਪਾ ਦਿਓ, ਉਹਨੂੰ ਉੱਧਰ ਰਿਹਾਇਸ਼ ਦੀ ਲੋੜ ਹੈ। ਜੇ ਕੋਈ ਵੀਰ ਦਾ ਕਿਸੇ ਦਾ ਕੰਟੈਕਟ ਹੋਵੇ, ਤੁਸੀਂ ਮੈਨੂੰ ਦੱਸਿਓ, ਤੇ ਉਹ ਵੀਰ ਦਾ ਚਲੋ ਕਿਸੇ ਤਰ੍ਹਾਂ ਡੰਗ ਸਰ ਜੂਗਾ, ਹੈ ਨਾ। ਤੇ ਜਿਹੜੇ ਬੰਦੇ ਗਰੁੱਪ ਹੋ ਗਿਆ ਫੁੱਲ ਵੀਰੇ ਉਹ, ਠੀਕ ਹੈ, ਗਰੁੱਪ ਹੋ ਗਿਆ ਫੁੱਲ ਆਪਣਾ WhatsApp ਵਾਲਾ, ਇੱਕ ਹੋਰ ਗਰੁੱਪ ਬਣਾਉਣ ਲੱਗੇ ਆਪਾਂ, ਜਾਂ ਟਿਕਟੋਕ 'ਤੇ ਜਾਂ ਇੰਸਟਾਗ੍ਰਾਮ 'ਤੇ ਕਿਵੇਂ ਕਿਵੇਂ ਕਰਦੇ ਆ ਕੋਈ, ਹੈ ਨਾ, ਉਹਦੇ 'ਤੇ ਬਣਾਉਂਦੇ ਇੱਕ ਚੈਨਲ ਜਿਹਾ। ਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੰਮ ਵਾਲੀ ਕੋਈ ਵੀ ਵੀਡੀਓ ਆਊਗੀ ਇਟਲੀ ਦੇ ਪੇਪਰਾਂ ਪ੍ਰਤੀ ਤਾਂ ਤੁਹਾਨੂੰ YouTube ਤੇ ਟਿਕਟੋਕ ਤੋਂ ਹੀ ਪਤਾ ਲੱਗੂਗੀ। ਧੰਨਵਾਦ ਬਾਈ ਸਾਰੇ ਵੀਰਾਂ ਦਾ। ਤੇ ਜੇ ਰਿਮਨੀ ਦੇ ਵਿੱਚ ਬਣਦੀ ਹੋਈ ਰਿਹਾਇਸ਼ ਦੀ, ਤੁਸੀਂ ਪਲੀਜ਼ ਮੈਨੂੰ ਦੱਸਿਓ, ਠੀਕ ਹੈ ਜੀ। ਕਿਸੇ ਦੀ ਲੋੜ ਦੀ ਜ਼ਰੂਰਤ ਹੈ, ਮੰਨ ਲਓ ਉਹਦੀ ਪੂਰੀ ਹੋ ਜਾਂਦੀ, ਸਰਕਲ ਘੁੰਮੀ ਜਾਂਦਾ ਵਧੀਆ। ਓਕੇ ਬਾਈ, ਸਤਿ ਸ਼੍ਰੀ ਅਕਾਲ।